ਅਹਿਮਦਾਬਾਦ ਤੋਂ ਜਹਾਜ਼ ਨਿਕਲਿਆ ਸੀ, ਲੋਕੀ ਪਤਾ ਨਹੀਂ ਕਿੱਥੇ ਕਿੱਥੇ ਚੱਲੇ ਸੀ। ਮਾਇਆ ਧਾਰੀ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਆਪਣੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਚੱਲਿਆ ਸੀ। ਪਿੱਛੋਂ ਵੀ ਬੋਲੋ ਬਾਈ। ਜੁਗ ਤੱਤੀਆਂ ਹਵਾਵਾਂ, ਠੰਡਾ ਤੇਰਾ ਪਿਆਰਿਆ। ਬੋਲੋ ਭਾਈਓ ਤੁਸੀਂ ਵੀ। ਜੀ, ਉਸ ਵੇਲੇ ਕਲਯੁਗ ਨੇ ਇਹ ਗੱਲ ਕਹੀ, ਕਹਿੰਦਾ, ਬੜਾ ਨਿਰਾਸ਼ ਹੋ ਗਿਆ। ਨਿਰਾਸ਼ ਹੋ ਕੇ ਕਹਿੰਦਾ, ਮੈਂ ਕੀ ਕਰਾਂ, ਮੇਰੀ ਤੇ ਚੱਲਦੀ ਨਹੀਂ। ਗੁਰੂ ਨਾਨਕ ਸਾਹਿਬ ਨੂੰ ਆ ਮਿਲਿਆ, ਕਹਿੰਦਾ, ਮਹਾਰਾਜ, ਤੁਸੀਂ ਕਲਯੁਗ ਦਾ ਉਧਾਰ ਕਰਨ ਵਾਸਤੇ ਹੋ, ਮੇਰਾ ਵੀ ਉਧਾਰ ਕਰੋ। ਤੁਹਾਡੇ ਸਿੱਖ ਅੰਮ੍ਰਿਤ ਵੇਲੇ ਉੱਠ ਖਲੋਂਦੇ ਨੇ, ਮੇਰੀ ਸਰਕਾਰ ਹੈ, ਮੇਰਾ ਤੇ ਕੋਈ ਕੰਮ ਚੱਲਦਾ ਹੀ ਨਹੀਂ, ਸਾਰੇ ਮੇਰੀ ਗੱਲ ਨਹੀਂ ਮੰਨਦੇ। ਤੇ ਸੱਚੇ ਪਾਤਸ਼ਾਹ, ਜਿਹੜਾ ਤੁਹਾਡੀ ਸੰਗਤ ਚ ਆਉਂਦਾ, ਉਹ ਬਖਸ਼ਿਆ ਜਾਂਦਾ ਹੈ। ਧਿਆਨ ਦਿਓ। ਮਹਾਰਾਜ ਕਹਿੰਦੇ ਨੇ, ਗੱਲ ਸੁਣ, ਸਾਡੇ ਕੋਲ ਜੋ ਵੀ ਆਏਗਾ, ਜੋ ਸਰਨ ਆਵੇ ਤਿਸ ਕੰਠ ਲਾਵੇ, ਜੋ ਸਾਡੇ ਕੋਲ ਆਏਗਾ ਅਸੀਂ ਬਖਸ਼ ਦਿਆਂਗੇ। ਕਲਯੁਗ ਕਹਿੰਦਾ, ਮਹਾਰਾਜ, ਮੈਂ ਵੀ ਫਿਰ ਤੁਹਾਡੀ ਸ਼ਰਨ ਵਿੱਚ ਹੀ ਆ ਗਿਆ, ਮੈਨੂੰ ਵੀ ਬਖਸ਼ ਦਿਓ, ਮੈਨੂੰ ਵੀ ਜਗ੍ਹਾ ਦਿਓ, ਮੈਨੂੰ ਵੀ ਥਾਂ ਦਿਓ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਤੈਨੂੰ ਜਿੱਥੇ ਥਾਂ ਦਿਆਂਗੇ, ਜਿੱਥੇ ਵੀ ਜਾਏਂਗਾ, ਤੂੰ ਤੇ ਕਲਯੁਗ ਵਰਤਾ ਦੇਂਗਾ, ਝਗੜੇ ਕਰਾਏਂਗਾ, ਲੜਾਈਆਂ ਕਰਾਏਂਗਾ, ਬੜਾ ਕੁਝ ਕਰੇਂਗਾ, ਮੇਰੀ ਸੰਗਤ ਵਿੱਚ ਤੈਨੂੰ ਥਾਂ ਨਹੀਂ ਮਿਲ ਸਕਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ, ਤੁਸੀਂ ਕਹਿੰਦੇ ਹੋ ਸੰਗਤ 'ਚ ਥਾਂ ਨਹੀਂ ਮਿਲ ਸਕਦੀ, ਜੇ ਮੈਂ ਸੰਗਤ 'ਚ ਨਾ ਆਇਆ, ਮੈਂ ਬਖਸ਼ਿਆ ਕਿਵੇਂ ਜਾਵਾਂਗਾ? ਮਹਾਰਾਜ ਗਰੀਬ ਨਵਾਜ਼ ਜੀ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੱਲ ਸੁਣ, ਤੈਨੂੰ ਇੱਕ ਸਮਾਂ ਦੇ ਦਿੰਦੇ ਆ। ਕਿਹੜਾ? ਕਹਿੰਦੇ ਨੇ, ਸਾਰਾ ਕੀਰਤਨ ਹੋ ਜਾਇਆ ਕਰੇਗਾ, ਬੜੇ ਪਿਆਰ ਨਾਲ ਸੰਗਤਾਂ ਜਿਹੜੀਆਂ ਨੇ ਉਹ ਕੀਰਤਨ ਸੁਣ ਲੈਣ ਕਰਨਗੀਆਂ, ਬੜੇ ਪਿਆਰ ਨਾਲ ਸੰਗਤ ਬੈਠੀ ਰਿਹਾ ਕਰੇਗੀ। ਕਹਿੰਦੇ ਨੇ, ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ ਨਾ, ਉਦੋਂ ਜਾ ਕੇ ਤੂੰ ਵੀ ਬਹਿ ਜਾਈਂ ਵਿੱਚ, ਉਦੋਂ ਤੂੰ ਵੀ ਕਿਣਕਾ ਲੈ ਲਈਂ। ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਨੇ ਇੰਨੀ ਕੁ ਖੁੱਲ੍ਹ ਦਿੱਤੀ। ਅੱਜ ਵੇਖੋ, ਭਾਵੇਂ ਕਿੱਡੇ ਵੱਡੇ ਵਿਦਵਾਨ ਆਏ ਹੋਣ, ਭਾਵੇਂ ਕਿੱਡੇ ਕਿੱਡੇ ਮਹਾਂਪੁਰਸ਼ ਬੈਠੇ ਹੋਣ, ਅੱਜ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ, ਐਸਾ ਕਲਯੁਗ ਵਰਤਦਾ ਹੈ, ਮੱਲੋ ਮੱਲੀ ਇੱਕ ਦੂਜੇ ਨੂੰ ਆਵਾਜ਼ਾਂ ਮਾਰੀ ਜਾਂਦੇ ਨੇ, ਸਮਾਨ ਸੰਭਾਲ ਲੈ, ਉਹ ਕਰ ਲੈ, ਜੇ ਕਰ ਲੈ। ਇਹ ਤੁਹਾਡੇ ਵੱਸ ਦੀ ਗੱਲ ਨਹੀਂ, ਇਹ ਕਲਯੁਗ ਦਾ ਜ਼ੋਰ ਹੈ। ਪਰ ਮਹਾਰਾਜ ਜੰਗ ਸਿੰਘ ਐਸੀ ਉਹ ਪਾਵਰ, ਐਸੀ ਉਹ ਕਿਰਪਾ ਦੇ ਮਾਲਕ, ਜਿਨ੍ਹਾਂ ਨੇ ਬਚਨ ਕੀਤੇ, ਕਹਿੰਦੇ ਨੇ, ਇੰਨਾ ਭਜਨ ਕੀਤਾ, ਇੰਨਾ ਸਿਮਰਨ ਕੀਤਾ, ਕਲਯੁਗ ਲਾਗੇ ਵੀ ਨਹੀਂ ਆ ਸਕਦਾ।
ਇਹਨਾਂ ਦਹਿਲੀਜ਼ਾਂ 'ਚ ਨਹੀਂ ਆ ਸਕਦਾ। ਪਰ ਕੀ ਕਰੀਏ, ਜਿੱਦਾਂ ਮਹਾਂਪੁਰਸ਼ਾਂ ਨੇ ਕਿਹਾ ਨਾ ਪਹਿਲਾਂ ਸਭ ਨੂੰ ਕਿ ਸਾਡੀ ਰਹਿਤ 'ਚ ਬਹੁਤ ਫਰਕ ਪੈ ਗਿਆ ਹੈ। ਬਾਹਰੋਂ ਛਕਨੇ ਆ, ਖੁੱਲ੍ਹਿਆਂ ਦਾ ਖਾਂਦੇ ਆ, ਤਾਂ ਕਰਕੇ ਸਾਡੀ ਮੱਤ ਮਲੀਨ ਹੋ ਰਹੀ ਹੈ। ਤੇ ਜਦੋਂ ਮੱਤ ਮਲੀਨ ਹੋਏਗੀ, ਫਿਰ ਸਾਡੇ ਕੋਲੋਂ ਗੁਰੂ ਦੇ ਬਚਨ ਨਹੀਂ ਮੰਨੇ ਜਾਣੇ। ਸੰਗਤ ਜੀ, ਉਹਨਾਂ ਨੇ ਇੰਨੀ ਘਾਲਣਾ ਕਰਕੇ ਸਾਨੂੰ ਇਹ ਬਚਨ ਦਿੱਤੇ, ਸਾਡੇ ਕੋਲੋਂ ਨਹੀਂ ਮੰਨੇ ਜਾਂਦੇ। ਅੱਜ ਵੇਖੋ, ਕੀਰਤਨ ਹੋਇਆ, ਪਹਿਲਾਂ ਸਾਡੇ ਤੋਂ ਜਥੇਦਾਰ ਕੁਮਾਰ ਜੀ ਉਹਨਾਂ ਨੇ ਕੀਤਾ ਹੈ। ਨਾਵੇਂ ਮਹੱਲੇ ਦੇ ਸ਼ਲੋਕ, ਕਿੱਦਾਂ ਸਾਧ ਸੰਗਤ ਬੈਠੀ। ਹੁਣ ਜੇ ਕੜਾਹ ਪ੍ਰਸ਼ਾਦ ਦੀ ਦੇਗ ਵਰਤੀ, ਕੀਰਤਨ ਫਿਰ ਨਿਰੰਤਰ ਚਾਲੂ ਹੋਏ। ਮੈਂ ਬੇਨਤੀ ਕੀਤੀ ਸੀ ਪਹਿਲਾਂ 10-20 ਮਿੰਟ ਕੀਰਤਨ ਕਰ ਲਈਏ, ਕਹਿੰਦੇ ਨਹੀਂ, ਬਾਅਦ ਵਿੱਚ ਖੁੱਲ੍ਹਾ ਸਮਾਂ। ਪਰ ਮੈਨੂੰ ਪਤਾ ਸੀ ਵੀ ਇਹ ਕਲਯੁਗ ਦੀ ਕਾਰ ਵਰਤ ਜਾਣੀ ਹੈ। ਉਹ ਮਹਾਂਪੁਰਸ਼ ਨਾ ਰਾਤ ਕੀਰਤਨ ਕਰਦੇ ਸੀ ਤੇ ਰਾਤ ਦੇ ਦੀਵਾਨਾਂ ਵਿੱਚ ਐਸਾ ਹੁੰਦਾ, ਜਦੋਂ ਦੀਵਾਨ ਲਾ ਕੇ ਹਟੀਦਾ, ਸੰਗਤਾਂ ਫਿਰ ਘਰੋਂ ਘਰੀ ਤੁਰ ਪੈਂਦੀਆਂ। ਤੇ ਉਹ ਆਵਾਜ਼ਾਂ ਦਿੰਦੇ, ਕਹਿੰਦੇ, ਸਾਧ ਸੰਗਤ ਜੀ, ਰਾਤ ਨੂੰ 11-12 ਵਜੇ ਨਾ ਇੱਕ ਬਲਾ ਆਉਂਦੀ ਏ। ਉਹ ਬਲਾ ਐਸੀ ਆਉਂਦੀ ਏ ਕਿ ਜਿਹੜੇ ਵੱਡੇ ਵੱਡੇ ਵੀ ਧੀਰਜ ਵਾਲੇ ਨੇ, ਉਹਨਾਂ ਨੂੰ ਵੀ ਠਾਲ ਕੇ ਲੈ ਜਾਂਦੀ ਏ। ਤੇ ਸੰਗਤ ਜੀ, ਸੱਚਾ ਹੀ ਬਚਨ ਏ, ਇਹ ਕਲਯੁਗ ਜਿਹੜਾ ਐਸੇ ਕਰਮ ਕਰਾ ਦਿੰਦਾ ਹੈ। ਇਹ ਕਲਯੁਗ ਤੱਤੀਆਂ ਹਵਾਵਾਂ, ਠੰਡਾ ਤੇਰਾ ਪਿਆਰਿਆ, ਤੱਤੀਆਂ ਹਵਾਵਾਂ, ਠੰਡਾ ਤੇਰਾ ਨਾਮ ਪਿਆਰਿਆ। ਓਏ ਠੰਡਾ ਤੇਰਾ। ਤੱਤੀਆਂ ਹਵਾਵਾਂ ਬੋਲੋ। ਹੁਣ ਬੋਲੋ ਸੰਗਤ ਜੀ। ਹਵਾਵਾਂ। ਕੀਰਤਨ ਚ ਬੋਲੋ। ਕਲਯੁਗ ਤੱਤੀਆਂ ਹਵਾਵਾਂ ਤੇ ਠੰਡਾ ਤੇਰਾ ਨਾਮ ਪਿਆਰਿਆ। ਕਲਯੁਗ, ਪਿੱਛੋਂ ਵੀ ਬੋਲੋ ਬਾਈ। ਠੰਡਾ ਤੇਰਾ ਜੀ ਨਾਮ ਪਿਆਰਿਆ, ਠੰਡਾ ਤੇਰਾ ਜੀ ਨਾਮ ਪਿਆਰਿਆ। ਠੰਡਾ ਤੇਰਾ ਨਾਮ ਪਿਆਰਿਆ, ਠੰਡਾ ਤੇਰਾ ਉਹ ਕਲਯੁਗ ਤੱਤੀਆਂ, ਕਲਯੁਗ ਤੱਤੀਆਂ, ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ। ਉਹ ਕਲਯੁਗ ਤੱਤੀਆਂ ਹਵਾਵਾਂ ਵਾਲਾ, ਤੱਤੀਆਂ ਹਵਾਵਾਂ। ਬੋਲੋ ਭਾਈਓ ਤੁਸੀਂ ਵੀ। ਕਲ ਤਾਤੀ ਠਾਢਾ ਹਰਿ ਨਾਉ, ਕਲਯੁਗ ਤੱਤੀਆਂ ਹਵਾਵਾਂ ਵਾਲਾ। ਤੁਸੀਂ ਨਿਕਲੋ ਬਾਹਰ, ਵੇਖੋ ਘਰਾਂ ਬਾਰਾਂ ਦੇ ਵਿੱਚ ਕਲਯੁਗ ਨੇ ਕਿੰਨੀ ਐਸ ਵੇਲੇ ਖੇਡਾਂ ਵਰਤ ਰਹੀਆਂ ਨੇ, ਪਤਾ ਨਹੀਂ। ਤੁਰਨੇ ਆ ਘਰੋਂ ਸੁੱਖ ਵਾਸਤੇ, ਤੁਰਨੇ ਆ ਆਨੰਦ ਵਾਸਤੇ, ਫਿਰ ਬਣਦਾ ਕੀ ਹੈ ਬਾਹਰ? ਸਾਧ ਸੰਗਤ ਜੀ, ਯਾਦ ਰੱਖੀਏ ਸਦਾ ਸਤਿਗੁਰ ਦਾ ਆਸਰਾ ਲੈ ਕੇ, ਮਹਾਰਾਜ ਤੇਰੇ ਘਰ ਚ ਆਏ ਆ, ਸਾਡੀ ਝੋਲੀ 'ਚ ਖੈਰ ਪਾ ਕੇ ਘੱਲੀਂ, ਇਹ ਕਲਯੁਗ ਤੋਂ ਬਚਾਈਂ। ਆ ਹੁਣੇ ਤੁਸੀਂ ਕੱਲ੍ਹ ਪਰਸੋਂ ਦੀ ਖਬਰ ਸੁਣੀ ਹੈ, ਅਹਿਮਦਾਬਾਦ ਤੋਂ ਜਹਾਜ਼ ਨਿਕਲਿਆ ਸੀ, ਲੋਕੀ ਪਤਾ ਨਹੀਂ ਕਿੱਥੇ ਕਿੱਥੇ ਚੱਲੇ ਸੀ। ਮਾਇਆ ਧਾਰੀ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਆਪਣੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਚੱਲਿਆ ਸੀ। ਪਰ ਸੰਗਤ ਜੀ, ਬਣਿਆ ਕੀ ਪਤਾ, ਉਹ ਤੇ ਆਪਣੀ ਮਨ 'ਚ ਧਾਰ ਕੇ ਖੁਸ਼ੀ ਨਾਲ ਚੱਲੇ ਹੋਣਗੇ। ਕੋਈ ਕਹਿੰਦਾ ਹੋਏਗਾ ਮੈਂ ਕਿੱਥੇ ਜਾ ਕੇ ਆਹ ਕੰਮ ਕਰਨਾ ਹੈ, ਕੋਈ ਕਹਿੰਦਾ ਹੋਏਗਾ ਆਹ ਕਰਨਾ ਹੈ, ਪਰ ਪਤਾ ਨਹੀਂ ਸੀ ਵੀ ਉਹ ਮਿੰਟ 2 ਵੀ ਨਹੀਂ, 30 ਸੈਕਿੰਡਾਂ ਦੇ ਵਿੱਚ ਹੀ ਉਹ ਕਿੰਨੇ ਬੰਦਿਆਂ ਦਾ ਕਾਲ ਲੈ ਕੇ ਆ ਗਿਆ, ਪਤਾ ਹੀ ਨਹੀਂ ਲੱਗਾ ਉਹ ਮਿੰਟਾਂ ਸਕਿੰਟਾਂ ਵਿੱਚ। ਇਸ ਕਰਕੇ ਸੰਗਤ ਜੀ, ਇਸ ਕਾਲ ਦਾ ਨਹੀਂ ਪਤਾ, ਜਿੰਨਾ ਸਮਾਂ ਹੋ ਸਕੇ ਸਤਸੰਗ।